ਦੋਵੇਂ ਤਰੀਕਿਆਂ ਨਾਲ ਕੰਮ ਕਰੂਗੀ, ਤੁਰੰਤ ਪਏ ਤੇਲੇ ਨੂੰ ਵੀ ਮਾਰੂ ਤੇ ਘੱਟੋ ਘੱਟ ਇੱਕ ਲੰਮਾ ਸਮਾਂ ਤੇਲੇ ਨੂੰ ਪੈਣ ਵੀ ਨਹੀਂ ਦਊ। ਤੇ ਮੀਂਹ ਕਣੀ ਦੇ ਮੌਸਮ 'ਚ ਆਪਾਂ ਕੀ ਕਰੀਏ ਕਿਸਾਨ ਦੋਸਤੋ? B P X technology ਹੈ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਮੇਰੀ ਹਮੇਸ਼ਾ ਇੱਕ ਵੀਡੀਓ ਬਣਾਉਣ ਦਾ ਇੱਕ ਮਕਸਦ ਰਿਹਾ। ਉਹਦਾ ਇੱਕ ਮਕਸਦ ਹੁੰਦਾ ਕਿਸਾਨ ਦੋਸਤਾਂ ਲਈ ਜੇ ਕੋਈ ਨਵਾਂ ਪ੍ਰੋਡਕਟ ਆਇਆ ਜਾਂ ਕੋਈ ਨਵੀਂ ਬਿਮਾਰੀ ਦਾ ਅਟੈਕ ਜ਼ਿਆਦਾ ਆ ਰਿਹਾ, ਮੈਂ ਹਮੇਸ਼ਾ ਵੀਡੀਓ ਉਸੇ ਮੁੱਦੇ ਤੇ ਬਣਾਉਂਗਾ। ਸਵਾਗਤ ਹੈ ਮੇਰੇ ਸਾਰੇ ਕਿਸਾਨ ਦੋਸਤਾਂ ਦਾ ਆਪਣੇ ਆਫੀਸ਼ੀਅਲ YouTube page ਤੇ Facebook page Total Kheti Total Farming। ਕਿਸਾਨ ਦੋਸਤੋ, ਆਪਣੀ ਅੱਜ ਦੀ ਇੱਕ ਖਾਸ ਵੀਡੀਓ ਹੈ ਨਚੀਨੋ ਕੰਪਨੀ ਦੇ ਨਵੇਂ ਪ੍ਰੋਡਕਟ ਨੂੰ ਲੈ ਕੇ, ਜਿਹੜਾ ਕਿ ਨਾਮ ਹੈਗਾ do it. ਪੁਰਾਣੇ ਦੌਰਾਂ ਦੇ ਵਿੱਚ ਵੇਖਿਆ ਗਿਆ ਬਹੁਤ ਵੱਡਾ ਜਿਹੜਾ ਨੁਕਸਾਨ ਮੇਨ ਪੈਡੀ ਦਾ, ਮੇਨ ਝੋਨੇ ਦਾ ਜਿਹੜੀ ਆਈਟਮ ਕਰਦੀ ਹੈ, ਉਹ ਹੈਗਾ B P H। ਮੈਂ ਸਰਲ ਭਾਸ਼ਾ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਜਿਹੜਾ ਕਿ ਜਿਹਨੂੰ ਆਪਾਂ ਕਹਿ ਦਿੰਦੇ ਕਾਲਾ ਤੇਲਾ ਜਾਂ ਕਾਲਾ ਮੱਛਰ। ਕਿਸਾਨ ਦੋਸਤੋ, ਸੁੰਡੀ ਜਾਂ ਕਿਸੇ ਵੀ ਪ੍ਰਕਾਰ ਦੀ ਫੰਗਸ ਓਨਾ ਨੁਕਸਾਨ ਨਹੀਂ ਕਹੂ ਕਰੂਗੀ ਜਿਹੜਾ ਕਿ P A U Ludhiana University ਵੀ ਕਹਿੰਦੀ ਹੈ ਵੱਧ ਤੋਂ ਵੱਧ ਪੰਜ ਪਰਸੈਂਟ ਜਾਂ ਦਸ ਪਰਸੈਂਟ। ਮੇਨ ਸੁੰਡੀ ਨੇ ਨੁਕਸਾਨ ਜਾ ਕੇ ਕਰਨਾ ਹੁੰਦਾ ਭਗੋਲੇ ਦੇ ਨੇੜੇ ਜਾ ਕੇ, ਜੇ ਪੱਤਾ ਲਪੇਟ ਪੈ ਜੇ ਤੇ ਪੱਤਾ ਚਿੱਟਾ ਹੋ ਜੇ ਕਿ ਉਹਦੀ ਭੋਜਨ ਬਣਾਉਣ ਦੀ ਪ੍ਰਕਿਰਿਆ ਰੁਕ ਜਾਂਦੀ ਹੈ। ਦੂਸਰੀ ਗੱਲ, ਸਭ ਤੋਂ ਮੇਨ ਚੀਜ਼ ਜਿਹੜਾ ਕਿ ਆਪਣੇ ਪੰਜਾਹ ਪਰਸੈਂਟ ਝੋਨੇ ਦਾ ਵੀ ਉਸ ਤੋਂ ਵੀ ਵੱਧ ਨੁਕਸਾਨ ਕਰ ਦਿੰਦੀ ਹੈ, ਉਹ ਕੀ ਹੈ ਜੀ? ਕਾਲਾ ਤੇਲਾ। ਜੋ ਕਿਉਂਕਿ ਕਾਲਾ ਤੇਲਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਆਪਦੀ ਜਨਰੇਸ਼ਨ ਗਾਂਹ ਵਧਾਉਂਦਾ ਰਹਿੰਦਾ। ਇੱਕ ਮਰਦਾ ਤਾਂ ਉਹਦਾ ਬੱਚਾ ਪੈਦਾ ਹੋਇਆ ਹੁੰਦਾ, ਬੱਚਾ ਮਰਦਾ ਤਾਂ ਗਾਂਹ ਅਗਲਾ ਬੱਚਾ ਪੈਦਾ ਹੋਇਆ ਹੁੰਦਾ। ਇਹ ਮੇਰੇ ਨੜਿਨਵੇਂ ਪਰਸੈਂਟ ਕਿਸਾਨ ਦੋਸਤਾਂ ਨੂੰ ਪਤਾ ਕਿਵੇਂ ਲੱਗਦਾ? ਜਦੋਂ ਇੱਕ ਇਹ ਦੋਗੀਆਂ ਦਾ ਰੂਪ ਲੈ ਲੈਂਦਾ। ਦੋਗੀਆਂ ਦੇ ਰੂਪ ਦੇ ਵਿੱਚ ਜੀ ਕੀ ਹੁੰਦਾ? ਉਹ ਤੇਲਾ ਹਮੇਸ਼ਾ ਨੀਚੋਂ ਚੂਸਣਾ ਸ਼ੁਰੂ ਕਰਦਾ ਤੇ ਉੱਪਰ ਚੜ੍ਹਦਾ ਰਹਿੰਦਾ। ਇੱਕ ਕਾਲੇ ਤੇਲੇ ਦੀ ਕਿਸਾਨ ਦੋਸਤੋ ਇੱਕ ਨਿਸ਼ਾਨੀ ਵੀ ਹੁੰਦੀ ਹੈ, ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ ਤੇਲਾ ਹੈ ਕਿ ਸਾਡਾ ਕੋਈ ਮਿੱਤਰ ਕੀੜਾ, ਉਹ ਟੇਢਾ ਤੁਰੂਗਾ।
ਦੋਸਤੋ, ਹੱਥ ਦੇਖ ਰਹੇ ਹੋ, ਆਹ ਸਾਈਜ਼ ਕੀ ਹੈ ਇਹਦਾ?
ਮੈਂ ਪੁਰਾਣੀਆਂ ਜਿਹੜੀਆਂ ਮੇਰੇ ਆਪਦੇ ਹੱਥ ਦੀਆਂ ਵੀਡੀਓ ਸ਼ੂਟ ਕੀਤੀਆਂ, ਮੈਂ ਉਹ ਵੀ ਵਿੱਚ ਲਗਾਉਣ ਦੀ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਪਤਾ ਲੱਗੇ ਕਿ ਜਦੋਂ ਆਪਾਂ ਨੂੰ ਹੱਥ ਲਾਵਾਂਗੇ ਉਹ ਟੇਢਾ ਤੁਰੇਗਾ।
ਇਹਦਾ ਸਾਈਜ਼ ਕੀ ਹੈ? ਤੁਹਾਨੂੰ ਸਾਈਜ਼ ਤੋਂ ਅੰਤ ਨਹੀਂ ਆਉਣਾ, ਐਡਾ ਮੋਟਾ ਜ਼ਹਿਰ ਪਿਆ।
ਕਦੇ ਵੀ ਵੇਖ ਲਿਓ, ਇੱਕ ਨਿਸ਼ਾਨੀ ਹੋਊਗੀ। ਕਿਸਾਨ ਦੋਸਤੋ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਤੇਲ ਆਮ ਬਹੁਤ ਹੀ ਦਵਾਈਆਂ ਆਉਂਦੀਆਂ ਮਾਰਕੀਟ ਦੇ ਵਿੱਚ, ਉਹ ਕੀ ਕਰਦੀਆਂ? ਤੇਲਾ ਇੱਕ ਵਾਰੀ ਮਾਰਤਾ, ਉਹਨੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਬਾਅਦ ਫੇਰ ਆ ਜਾਂਦਾ। ਹੁਣ ਕਿਸਾਨ ਦੋਸਤ ਕਰੇ ਕੀ? ਸਪਰੇਅ ਤਾਂ ਇੱਕ ਵਾਰੀ ਕਰਾਉਣੀ ਬੜੀ ਔਖੀ ਹੁੰਦੀ ਹੈ ਤੇ ਦਸਵੇਂ ਦਿਨ ਕਿਹੜਾ ਵੀਰ ਭੁੰਡਾ ਚਕਾਵੇ ਜਾਂ ਕਿਹੜਾ ਕੀੜੇ ਤੋਂ ਕਰਾਵੇ ਜਾਂ ਕਿਹੜਾ ਕਿਸੇ ਡਰਮੀ ਚੱਕੇ, ਬਹੁਤ ਡਿਫਿਕਲਟੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਚੀਨੋ ਕੰਪਨੀ ਨੇ ਇੱਕ ਫੋਰ ਐਕਸ ਟੈਕਨੋਲੋਜੀ ਨਾਲ, B P X technology ਨਾਲ ਇੱਕ ਲਾਂਚ ਕਰਤਾ ਨਵਾਂ ਪ੍ਰੋਡਕਟ, ਉਹ ਜਿਹੜਾ ਕੀ ਹੈਗਾ do it, ਜਿਹਦੇ ਕਿ ਕਿਸਾਨ ਦੋਸਤੋਂ ਚਾਰ ਤਰੀਕੇ ਨਾਲ ਕੰਮ ਕਰਦਾ। ਜੇ ਇੱਕ ਤਰੀਕਾ ਫੇਲ ਹੋ ਜੂ, ਦੂਜਾ ਤਰੀਕਾ ਤਾਂ ਕੰਮ ਕਰੂਗਾ ਨਾ। ਇਹਦਾ ਕੋਈ ਇਹ ਨਹੀਂ ਜੇ ਪਊਗੀ ਤਾਂ ਫੇਰ ਕੰਮ ਕਰੂਗਾ। ਕਿਸਾਨ ਦੋਸਤੋ, ਡਿਊਟ ਇੱਕ ਇਹੋ ਜਿਹੀ ਦਵਾਈ ਹੈ, ਤੁਸੀਂ ਇਹਨੂੰ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਲਾ ਕੇ ਕਿੱਲੇ ਦੇ ਵਿੱਚ ਸਪਰੇਅ ਕਰ ਦਿਓ, ਇੱਕ ਵਾਰੀ ਇਹਨੇ ਆਪਦੇ ਚਾਰ ਪ੍ਰਕਿਰਿਆਵਾਂ ਨਾਲ ਕੰਮ ਕਰਨਾ ਹੈ। ਪਹਿਲੀ ਗੱਲ, ਇੱਕ ਕੰਟੈਕਟ ਤੇ ਸਿਸਟੈਮਿਕ ਦੋਵੇਂ ਤਰੀਕਿਆਂ ਨਾਲ ਕੰਮ ਕਰੂਗੀ। ਤੁਰੰਤ ਪਏ ਤੇਲੇ ਨੂੰ ਵੀ ਮਾਰੂ ਤੇ ਘੱਟੋ ਘੱਟ ਇੱਕ ਲੰਮਾ ਸਮਾਂ ਤੇਲੇ ਨੂੰ ਪੈਣ ਵੀ ਨਹੀਂ ਦਊ। ਪਹਿਲਾ ਤਰੀਕਾ ਇਹਦਾ ਕੰਮ ਕਰਨ ਦਾ, ਡੋਜ਼ ਯਾਦ ਰੱਖਣੀ ਹੈ ਕਿਸਾਨ ਦੋਸਤੋ, ਸਿਰਫ ਦੋ ਸੌ ਅੱਸੀ ਗ੍ਰਾਮ, ਸਿਰਫ ਦੋ ਸੌ ਅੱਸੀ ਗ੍ਰਾਮ ਦਵਾਈ ਪੈਣੀ ਹੈ। ਪਰ ਯਾਦ ਰੱਖਣਾ ਤਾਂ ਕੱਲਾ ਇਹਦਾ ਪਾਣੀ ਡੇਢ ਸੌ ਤੋਂ ਦੋ ਸੌ ਲੀਟਰ। ਪਹਿਲਾ ਤਰੀਕਾ ਕਿਸਾਨ ਦੋਸਤੋ ਇਹਦਾ ਕੰਮ ਕਰਨ ਦਾ, ਇਹਨੇ ਤੇਲੇ ਦਾ ਨਰਵਸ ਸਿਸਟਮ ਹੀ ਬੰਦ ਕਰ ਦੇਣਾ। ਦੂਸਰਾ ਤਰੀਕਾ, ਜੇ ਤੁਸੀਂ ਸਪਰੇਅ ਕਰਤੀ, ਤੇਲਾ ਬਾਅਦ ਚੋਂ ਵੀ ਆਇਆ, ਪੱਤਿਆਂ ਤੇ ਤੁਰੂਗਾ, ਇਹ ਭੁੱਖਾ ਰਹਿ ਕੇ ਇਹਨੇ ਪਾਚਨ ਸ਼ਕਤੀ ਬੰਦ ਕਰ ਦੇਣੀ ਹੈ ਤੇ ਤੇਲਾ ਫਿਰ ਵੀ ਮਰ ਜਾਊਗਾ। ਤੀਸਰਾ ਸ਼ਕਤੀ ਇਹਦੇ ਚ ਕੀ ਹੈ? ਇਹਨੇ ਮੋਲਟਿੰਗ ਉਹਦੀ ਹੋਣ ਹੀ ਨਹੀਂ ਦੇਣੀ, ਮਤਲਬ ਗਾਂਹ ਜਨਰੇਸ਼ਨ ਵਧਾਊਗਾ ਨਹੀਂ। ਚੌਥਾ ਕੰਮ ਕਿ ਜਿਹੜੇ ਖੇਤ 'ਚ ਉਹਦੇ ਆਂਡੇ ਪਏ ਆ, ਉਹ ਆਂਡਿਆਂ ਨੂੰ ਵੀ ਖਤਮ ਕਰ ਦੂਗਾ ਤੇ ਆਂਡੇ ਦੇਣ ਦੀ ਪ੍ਰਕਿਰਿਆ ਨੂੰ ਵੀ ਜ਼ੀਰੋ ਕਰ ਦੂਗਾ। ਤੇ ਸਭ ਤੋਂ ਮੇਨ ਖਾਸੀਅਤ, ਹੁਣ ਮੀਂਹ ਇੰਨੀ ਮਹਿੰਗੀ ਦਵਾਈ ਵੀ ਆਪਾਂ ਕੋਈ ਕਰ ਦਿੰਨੇ ਆ ਤੇ ਮੀਂਹ ਕਣੀ ਦੇ ਮੌਸਮ 'ਚ ਆਪਾਂ ਕੀ ਕਰੀਏ? ਕਿਸਾਨ ਦੋਸਤੋ, B P X technology ਹੈ, ਪੰਦਰਾਂ ਮਿੰਟਾਂ ਦੇ ਬਾਅਦ ਜੇਕਰ ਕੋਈ ਉੱਥੇ ਬਾਰਿਸ਼ ਪੈਣ ਦੀ ਵੀ ਸੰਭਾਵਨਾ ਹੋ ਜਾਂਦੀ ਹੈ ਤੇ ਇਹਨੇ ਪੰਦਰਾਂ ਮਿੰਟਾਂ 'ਚ ਐਕਟੀਵੇਟ ਹੋ ਜਾਣਾ ਤੇ ਦੋ ਘੰਟੇ ਦੇ ਵਿੱਚ ਬੂਟੇ ਦੇ ਵਿੱਚ ਟੋਟਲ ਰਚ ਜਾਣਾ। ਤੇ ਤੀਜੇ ਘੰਟੇ ਜੇ ਬਾਰਿਸ਼ ਵੀ ਹੋ ਜੂ ਕਿਸਾਨ ਦੋਸਤੋ, ਇੱਕ ਲੰਮਾ ਸਮਾਂ ਚਿੱਟਾ ਤੇਲਾ, ਹਰਾ ਤੇਲਾ, ਕਾਲਾ ਤੇਲਾ ਤੇ ਨਾਲ ਚਾਰ ਐਕਸ ਟੈਕਨੋਲੋਜੀ ਦੇ ਨਾਲ ਉੱਥੇ ਤੇਲਾ ਆਉਣ ਹੀ ਨਹੀਂ ਦੇਣਾ। ਸਭ ਤੋਂ ਮੇਨ ਖਾਸੀਅਤ ਕਿਸਾਨ ਦੋਸਤੋ ਇਸ ਇੱਕ ਦਵਾਈ ਦੀ, ਨਚੀਨੋ ਕੰਪਨੀ ਦੀ, ਜਾਪਾਨ ਦੀ, ਇਹ ਕਹਿੰਦੇ ਭਗੋਲੇ ਤੇ ਇੱਕ ਸਪਰੇਅ ਕਰ ਦਿਓ ਤੇ ਲੰਮਾ ਸਮਾਂ ਤੇਲਾ ਛੱਡੋ, ਉਹ ਬੂਟਾ ਇੱਕ ਤੰਦਰੁਸਤ ਰਹੂਗਾ ਤੇ ਚੌਥੀ ਗੱਲ, ਝਾੜ ਬਣਾਉਣ ਦੀ ਵੀ ਉਹਦੀ ਸ਼ਮਤਾ ਵਧੂਗੀ। ਤੇ ਕਿਸਾਨ ਦੋਸਤੋ, ਤੁਸੀਂ ਜੀ ਮੇਰੀ ਇੱਕ ਪਿਛਲੀ ਵੀਡੀਓ ਨੂੰ ਬੜੀ ਵੱਧ ਚੜ੍ਹ ਕੇ ਲਾਈਕ ਕੀਤਾ ਸੀ ਅਚੀਬੂ ਨੂੰ, ਕਿਤੇ ਅਚੀਬੂ ਤੇ ਡਿਊਟ ਦੀ ਜੋੜੀ ਨੂੰ ਤੁਸੀਂ ਭਗੋਲੇ ਤੇ ਕਰ ਦਿਓ ਤੇ ਹੋ ਸਕਦਾ ਕਿ ਲੰਮਾ ਸਮਾਂ ਤੱਕ ਸ਼ਾਇਦ ਤੁਹਾਨੂੰ ਦੂਜੀ ਸਪਰੇਅ ਕਰਨ ਦੀ ਲੋੜ ਹੀ ਨਾ ਪਵੇ। ਕਿਉਂ? ਜਦੋਂ ਖੇਤ ਚੋਂ ਹਰ ਪ੍ਰਕਾਰ ਦਾ ਬਲਾਸਟ, ਜਿਹੜਾ ਕਿ ਪੱਤਿਆਂ ਤੇ ਛਿੰਬ, ਦਾਣੇ ਦਾ ਪਟਾਕਾ, ਮੇਨ ਗੱਲ ਨੈਕ ਬਲਾਸਟ, ਨਾਲੇ ਰੋਡ ਬਲਾਸਟ ਤੇ ਨਾਲੇ ਲੀਫ ਬਲਾਸਟ ਤੇ ਨਾਲੇ ਹਰ ਪ੍ਰਕਾਰ ਦਾ ਤੇਲਾ ਹੀ ਖੇਤ ਚੋਂ ਖਤਮ ਹੋ ਗਿਆ, ਤੇ ਕਿਸਾਨ ਦੋਸਤੋ ਉੱਥੇ ਝਾੜ ਨੇ ਤਾਂ ਵਧਣਾ ਹੀ ਵਧਣਾ। ਦੂਸਰੀ ਗੱਲ, ਇਹ ਇਨਵਾਇਰਮੈਂਟਲ ਸੇਫ ਦਵਾਈ ਹੈ। ਆਮ ਕੋਈ ਦਵਾਈ ਹੁੰਦੀ ਹੈ, ਕੋਈ ਵੀ ਗੈਸ ਬਣਾਉਣ ਵਾਲੀ ਦਵਾਈ, ਉਹ ਆਪਣੇ ਤੇਲੇ ਦੇ ਸੁੰਡੀ ਦੇ ਨਾਲ ਨਾਲ ਮਿੱਤਰ ਕੀਟਾਂ ਨੂੰ ਵੀ ਮਾਰ ਦਿੰਦੀ ਹੈ। ਇਹਨੇ ਕਿਸਾਨ ਦੋਸਤੋ ਤੁਹਾਡੇ ਕੋਈ ਮਿੱਤਰ ਕੀਟ ਨੂੰ ਨਹੀਂ ਮਾਰਨਾ। ਤੇ ਮੈਂ ਜਾਂਦੇ ਜਾਂਦੇ ਆਪਦੇ ਸਾਰੇ ਕਿਸਾਨ ਦੋਸਤਾਂ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ, ਜਿਵੇਂ ਕਿ ਆਪਣੀ ਪਿਛਲੀ ਵੀਡੀਓਜ਼ ਨੂੰ ਤੁਸੀਂ ਐ ਵੱਧ ਚੜ੍ਹ ਕੇ ਸਪੋਰਟ ਕਰਦੇ ਹੋ ਤੇ ਲਾਈਕ ਕਰਦੇ ਹੋ, ਇਸ ਵੀਡੀਓ ਨੂੰ ਵੀ ਲਾਈਕ ਕਰਨਾ ਨਹੀਂ ਭੁੱਲਣਾ, ਸ਼ੇਅਰ ਕਰਨਾ ਨਹੀਂ ਭੁੱਲਣਾ ਕਮੈਂਟ ਕਰਨਾ ਨਹੀਂ ਭੁੱਲਣਾ। ਬਾਕੀ ਜਿਹੜੇ ਕਿਸਾਨ ਦੋਸਤ ਆਪਣੇ ਇਸ YouTube channel ਜਾਂ Facebook page ਤੇ ਨਵੇਂ ਆ, ਉਹ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਤੇ ਮੈਂ ਤੁਹਾਡਾ ਆਪਣਾ ਦੋਸਤ ਸਨੀ, ਨੰਬਰ ਮੇਰਾ ਡਿਸਪਲੇ ਦੇ ਨੀਚੇ ਚੱਲ ਹੀ ਰਿਹਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੱਤ ਚਾਰ। ਕਿਸਾਨ ਦੋਸਤੋ, ਸੋਮਵਾਰ ਤੋਂ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਕੋਟਕਪੂਰਾ ਪੁਰਾਣੀ ਦਾਣਾ ਮੰਡੀ, ਚਾਰ ਨੰਬਰ ਦੁਕਾਨ, Shree Balaji Enterprises, ਸੰਨੀ ਦੀ ਹੱਟੀ, ਮੈਂ ਤੁਹਾਡਾ ਦੋਸਤ ਤੁਹਾਨੂੰ ਉੱਥੇ ਬੈਠਾ ਮਿਲੂੰਗਾ। ਜਿਹੜੇ ਵੀ ਕਿਸਾਨ ਦੋਸਤ ਦੀ ਕੋਈ ਕੁਐਰੀ ਹੋਵੇ ਜਾਂ ਉਹ ਮੈਨੂੰ ਕਿਸੇ ਵੀ ਝੋਨੇ ਜਾਂ ਕਿਸੇ ਵੀ ਹੋਰ ਅਦਰ ਸਬਜ਼ੀ ਜਾਂ ਨਰਮੇ ਬਾਰੇ ਕੋਈ ਵੀ ਰਿਲੇਟਡ ਚੀਜ਼ ਪੁੱਛਣਾ ਚਾਹਵੇ, ਉਹ ਕਿਸਾਨ ਦੋਸਤੋ ਮੈਨੂੰ WhatsApp ਵੀ ਕਰ ਸਕਦਾ। ਬਾਕੀ ਕਿਸਾਨ ਦੋਸਤੋ, ਬਲਾਈਟ ਤੇ ਬਲਾਸਟ ਵਰਗੀਆਂ ਬਹੁਤ ਬਿਮਾਰੀਆਂ ਹੁੰਦੀਆਂ। ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਹੀ ਤੁਸੀਂ ਕਿਸੇ ਸਪਰੇਅ ਨੂੰ ਚੂਜ਼ ਕਰਨਾ ਹੈ, ਕਿਉਂ ਇੱਕ ਗਲਤੀ ਕੀਤੀ ਆਪਾਂ ਨੂੰ ਬਹੁਤ ਭਾਰੀ ਪੈ ਸਕਦੀ ਹੈ। ਤੇ ਜਾਂਦਾ ਜਾਂਦਾ ਬਸ ਇੱਕੋ ਹੀ ਬੇਨਤੀ ਕਰੂੰਗਾ, ਤੁਸੀਂ ਵੱਧ ਚੜ ਕੇ ਇਸ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਮੈਂ ਤੁਹਾਡੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਕਿ ਉਹ ਮੇਰੇ ਤੇ ਇੰਨਾ ਇਤਬਾਰ ਕਰਦੇ ਆ ਤੇ ਮੈਨੂੰ ਇੰਨਾ ਪਿਆਰ ਬਖਸ਼ਦੇ। Thank you so much.